ਆਪਾਂ ਜੀ ਇੱਥੇ ਕਰ ਰਹੇ ਸੀ ਸਫਾਈ। ਇਹ kiaariyan ਦੇ ਵਿੱਚ ਘਾਹ ਫੂਸ ਬਹੁਤ ਜ਼ਿਆਦਾ ਹੋ ਗਿਆ, ਕੰਮ ਤੋਂ ਘੜੰਮਣ ਵੱਧ ਗਿਆ। ਅਤੇ ਪਹਿਲਾਂ ਆਪਾਂ ਨੇ ਘਾਹ ਦੀ ਸਫਾਈ ਕੀਤੀ ਸੀਗੀ ਅਤੇ ਫਿਰ ਉਹ ਤੋਂ ਬਾਅਦ 'ਚ ਮੀਂਹ ਪੈਣ ਲੱਗ ਗਏ ਅਤੇ ਫਿਰ ਬਹੁਤ ਜ਼ਿਆਦਾ ਘਾਹ ਹੋ ਗਿਆ ਸੀ। ਅਤੇ ਫਿਰ ਮੈਂ ਹੁਣ ਇੱਥੋਂ ਜੀ ਸਫਾਈ ਕਰ ਦੂੰਗੀ ਅਤੇ ਫਿਰ ਇਹ ਤੋਂ ਬਾਅਦ 'ਚ ਗਡਾਈ ਕਰ ਦੇਣਗੇ ਅਤੇ ਫਿਰ ਆਪਾਂ ਪਾਲਕ, Mithe, ਧਨੀਆ, ਜੋ ਵੀ ਸਰਦੀਆਂ ਦਾ ਸਮਾਨ ਹੁੰਦਾ, ਸਬਜ਼ੀਆਂ ਵਗੈਰਾ, ਉਹ ਆਪਾਂ ਸਭ ਕੁਛ ਲਾਵਾਂਗੇ ਇੱਥੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? ਵਧੀਆ ਠੀਕ ਠਾਕ ਹੋਵੋਗੇ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸ਼ਾਮ ਦਾ ਟਾਈਮ ਸੀਗਾ ਜੀ, ਆਪਾਂ ਨੇ ਦੋ ਤਿੰਨ ਕੁ kiaariyan ਸਾਫ਼ ਕੀਤੀਆਂ ਨੇ, ਆਪਾਂ ਸਰਦੀਆਂ ਵਾਲਾ ਸਮਾਨ ਲਾਵਾਂਗੇ। ਤੇ ਪਹਿਲਾਂ ਰੋਜ਼ ਹੀ ਮੀਂਹ ਆ ਜਾਂਦਾ ਸੀ, ਪਹਿਲਾਂ ਆਪਾਂ ਨੇ ਸਾਫ਼ ਕੀਤੀਆਂ ਸੀਗੀਆਂ, ਉਹ 'ਤੇ ਘਾਹ ਫੂਸ ਬਹੁਤ ਜ਼ਿਆਦਾ ਹੋ ਗਿਆ। ਤੇ ਆਪਾਂ ਜੀ ਹੁਣ ਤੁਹਾਨੂੰ ਦਿਖਾਉਂਦੇ ਹਾਂ ਜਿਹੜੀਆਂ ਆਪਾਂ ਨੇ kiaariyan ਥੋੜ੍ਹੀਆਂ ਜਿਹੀਆਂ ਸਾਫ਼ ਕੀਤੀਆਂ ਨੇ, ਸਵੇਰ ਵੇਲੇ ਇੱਥੇ ਸਮਾਨ ਲਾਵਾਂਗੇ। ਹੁਣ ਗਰਮੀ ਬਹੁਤ ਜ਼ਿਆਦਾ ਸੀਗੀ, ਪੂਰੀ ਗਰਮੀ ਨਾਲ ਭਿੱਜ ਗਏ। ਆਪਾਂ ਨੇ ਜੀ ਇੱਥੇ ਘਾਹ ਦੀ ਕੱਲ੍ਹ ਸਫਾਈ ਕਰਤੀ ਸੀਗੀ, ਅੱਜ ਮੁੰਡੀ ਸਾਹਿਬ ਗੁਡਾਈ ਕਰਨਗੇ ਤੇ ਫਿਰ ਆਪਾਂ ਇੱਥੇ ਸਮਾਨ ਬੀਜਦੇ ਹਾਂ, Mithe, ਪਾਲਕ, ਧਨੀਆ। ਆਹ ਬਾੜ ਕਰੇਲਿਆਂ ਦੀ ਬੇਲ ਰੱਖਣੀ ਆ ਤੇ ਤੇ ਪੱਟ ਦਿੰਨੇ ਆ ਹੁਣ। ਉਧਰ ਦੇਖੋ ਕਿੰਨਾ ਘਾਹ ਫੂਸ ਹੋਇਆ ਹੋਇਆ ਵਾ, ਉਹ ਵੀ ਹਜੇ ਸਾਫ਼ ਕਰਨੇ ਪੈਣਾ ਆਪਾਂ ਨੂੰ।
ਸੋਚਦੇ ਆ ਕੀ ਬੀਜਦੇ ਆ।
ਇਹਦੇ 'ਚ ਸਰੋਂ ਬੀਜ ਦਾਂਗੇ, ਜ਼ਿਆਦਾ ਵੱਡੀ ਆ।
ਸਰੋਂ ਕਿੱਥੇ ਆ?
ਸਰੋਂ ਲਿਆਂਦੀ ਨਹੀਂ?
ਤੋਰੀ ਆ ਉਹ।
ਚਲੋ ਕੁਛ ਵੀ ਹੈਗਾ, ਹੈਗਾ ਤਾਂ ਸਾਗ ਹੀ ਆ ਤੋਰੀਏ ਦਾ।
ਸਰੋਂ ਦਾ ਤੋਰੀ 'ਚ ਫਰਕ ਨਹੀਂ ਹੁੰਦਾ।
ਪਹਿਲੀ ਚ ਆਪਾਂ ਨੇ ਕੀ ਬੀਜਣਾ?
ਸੋਚਦੇ ਆ ਅਜੇ।
ਤੋਰੀਆ ਤੇ ਸਰੋਂ ਕੁਛ ਵੀ ਲਿਆਂਦਾ ਹੋਇਆ ਵਾ, ਉਹ ਤਾਂ ਬੀਜਾਂਗੇ ਹੀ।
ਤੋਰੀ ਸਰੋਂ 'ਚ ਫਰਕ ਹੁੰਦਾ ਨਾ।
ਤੁਸੀਂ ਆਪ ਹੀ ਕਿਹਾ ਵੀ ਤੋ ਤੋਰੀਆ ਬੀਜਣਾ। ਧਨੀਆ ਬਹੁਤ ਔਖਾ ਹੁੰਦਾ ਵਾ।
ਔਖਾ ਕਾਹਤੋਂ ਹੁੰਦਾ ਵਾ?
ਪਿਛਲੀ ਵਾਰੀ ਆਪਾਂ ਤਿੰਨ ਵਾਰੀ ਬੀਜਿਆ ਤਾਂ ਕਿਤੇ ਜਾ ਕੇ ਹੋਇਆ। ਇਹ ਕਾਹਤੇ ਇੰਨਾ ਲੇਟ ਹੁੰਦਾ?
ਯਾਰ ਡੂੰਘਾ ਬੀਜਤਾ ਤੈਂ।
ਨਹੀਂ, ਡੂੰਘਾ ਵੀ ਨਹੀਂ ਬੀਜਿਆ ਸੀਗਾ।
ਡੂੰਘਾ ਹੀ ਬੀਜਿਆ ਸੀ।
ਹੁਣ ਆਪਾਂ ਜੀ ਆ ਬੇਲ ਨੂੰ ਵੀ ਪੱਟ ਦਿੰਨੇ ਆ, ਹੁਣ ਤਾਂ ਇਹਦੀ ਜ਼ਰੂਰਤ ਨਹੀਂ ਹੈਗੀ। ਜਿਹੜੇ ਇਹਦੇ ਮਾੜੇ ਮੋਟੇ ਬੀ ਹੋਣਗੇ ਪੱਕੇ, ਉਹ ਆਪਾਂ ਰੱਖ ਲਾਂਗੇ। ਆਪਾਂ ਜੀ ਪਹਿਲਾਂ ਚੁਰ ਦੇ ਵਿੱਚ ਦਲੀਆ ਬਣਾਉਂਦੇ ਸੀ, ਹੁਣ ਆਪਾਂ ਚੁੱਲ੍ਹੇ ਤੇ ਬਣਾਉਣ ਲੱਗ ਗਏ ਕਿਉਂਕਿ ਆਪਣੇ ਬਾਲਣ ਹੈਗਾ ਸੀ। ਇੱਧਰ ਆਪਣਾ ਦਲੀਆ ਰੱਖਿਆ ਹੋਇਆ। ਆਪਣੀ ਜੀ ਜਿਹੜੀ ਇੱਥੇ ਵਾੜ ਕਰੇਲਿਆਂ ਦੀ ਬੇਲ ਸੀ ਉਹ ਦਿੱਤੀ ਪੱਟ, ਤੇ ਹੁਣ ਇੱਥੇ ਸਫਾਈ ਵੀ ਜ਼ਰੂਰੀ ਹੈ। ਇੱਥੇ kiaariyan ਬਣਾਤੀਆਂ, ਇਹਨਾਂ ਦੀ ਗੁਡਾਈ ਕਰਤੀ ਤੇ ਤੋਂ ਬਾਅਦ 'ਚ ਹੁਣ ਇੱਥੇ ਪਾਲਕ, Mithe, ਧਨੀਆ ਵਗੈਰਾ ਬੀਜਣਗੇ, ਜੋ ਵੀ ਕੁਛ ਬੀਜਣਾ ਆ। ਤੇ।
ਆਪਾਂ ਜੀ ਹੁਣ ਐਕਣ ਲਾਈਨਾਂ ਮਾਰ ਕੇ ਨਾ ਇਹਨਾਂ ਦੇ ਵਿੱਚ ਬੀਜਾਂਗੇ ਪਾਲਕ, Mithe, ਧਨੀਆ, ਜੋ ਵੀ ਕੁਛ ਹੈਗਾ ਵਾ। ਅਤੇ ਕਿਉਂਕਿ ਸਫਾਈ ਵੀ ਕਰਨੀ ਸੌਖੀ ਹੈ ਜਦੋਂ ਘਾਹ ਫੂਸ ਹੋ ਜਾਂਦਾ ਵਾ, ਅਤੇ ਜਦੋਂ ਆਪਾਂ ਗੁਡਾਈ ਕਰਦੇ ਹਾਂ, ਕਢਾਈ ਕਰਨੀ ਵੀ ਆਪਾਂ ਨੂੰ ਸੌਖੀ ਆ। ਅਤੇ ਜਦੋਂ ਆਪਾਂ ਵੈਸੇ ਵੀ ਛਿੱਟਾ ਦੇ ਦਿੰਦੇ ਹਾਂ ਨਾ ਉਸ ਤਰ੍ਹਾਂ, ਅਤੇ ਨਾ ਹੀ ਵਿੱਚੋਂ ਘਾਹ ਫੂਸ ਕੱਢ ਹੁੰਦਾ ਅਤੇ ਨਾ ਹੀ ਗੁਡਾਈ ਹੁੰਦੀ ਆ, ਨਾ ਹੀ ਸਫਾਈ ਹੁੰਦੀ ਆ। ਅਤੇ ਫਿਰ ਅਸੀਂ ਤਾਂ ਜੀ ਇਸ ਤਰ੍ਹਾਂ ਹੀ ਲਾਈਨਾਂ ਮਾਰ ਕੇ ਹੀ ਸਾਰਾ ਸਮਾਨ ਬੀਜਦੇ ਹਾਂ। ਮੌਸਮ ਖਰਾਬ ਆ, ਦੇਖ ਕੇ ਆਪਾਂ ਪਾਣੀ ਲਾਵਾਂਗੇ ਹਜੇ kiaariyan ਨੂੰ, ਅਤੇ ਜੇ ਮੀਂਹ ਆ ਗਿਆ ਫਿਰ ਐਂ ਆ ਵੀ ਆਪਣਾ ਪਾਣੀ ਲਾਇਆ ਬੇਕਾਰ ਚਲ ਜਾਣਾ, ਫਿਰ ਸਮਾਨ ਵੀ ਨਹੀਂ ਹੁੰਦਾ ਹੈਗਾ ਸਾਰਾ।
ਅੱਧੀ ਕੁ ਪੈਕਟ ਹੀ ਲੱਗ ਗਈ।
ਆਪਾਂ ਨੇ ਤਾਂ ਬੀਜ ਪਹਿਲਾਂ ਹੀ ਦੇਣਾ ਸੀਗਾ ਜੀ। ਮੀਂਹ ਕਈ ਵਾਰੀ ਮੀਂਹ ਆ ਗਿਆ ਜਦੋਂ ਆਪਾਂ ਨੇ ਬੀਜਣ ਦੀ ਕੋਸ਼ਿਸ਼ ਕੀਤੀ ਆ, ਅਤੇ ਫਿਰ ਆਪਾਂ ਨੇ ਪਹਿਲਾਂ ਸਫਾਈ ਵੀ ਕਰਕੇ ਰੱਖਤੀ ਸੀ, ਅਤੇ ਫਿਰ ਉਹ ਤੋਂ ਬਾਅਦ 'ਚ ਘਾਹ ਫੂਸ ਨਾਲ ਭਰ ਗਈਆਂ kiaariyan ਐਨ ਬਿਲਕੁਲ। ਅਤੇ ਹੁਣ ਤਾਂ ਜੀ ਟਾਈਮ ਹੀ ਆ, ਚਲੋ ਪੰਦਰਾਂ ਵੀਹ ਦਿਨਾਂ ਤੱਕ ਆਪਣਾ ਸਾਰਾ ਹੀ ਬੀਜਿਆ ਹੋਇਆ ਸਮਾਨ ਹੋ ਜਾਊਗਾ।
ਇਹਨੂੰ ਤਾਂ ਹਜੇ ਪਾਣੀ ਦੀ ਲੋੜ ਨਹੀਂ।
ਹੂੰ
ਇਹਨੂੰ ਤਾਂ ਪਾਣੀ ਦੀ ਹਜੇ ਲੋੜ ਨਹੀਂ, ਇਹ ਤਾਂ ਜ਼ਰੂਰ ਨਹੀਂ,
ਹੂੰ ਹਜੇ ਤਾਂ ਵੈਸੇ ਵੀ ਤਾਂ ਗਿੱਲੀ ਪਈ ਆ ਧਰਤੀ, ਦੇਖ ਕੇ ਲਾਵਾਂਗੇ ਪਾਣੀ
ਇਹਨੂੰ ਤਾਂ ਲਾਉਣਾ ਪੈਣਾ।
ਕੱਲ੍ਹ ਨੂੰ। ਚਲ ਕੱਲ੍ਹ ਨੂੰ ਤਾਂ ਲਾ ਦਾਂਗੇ। ਆਪਾਂ ਨੇ ਜੀ ਇੱਥੇ ਧਨੀਆ, Mithe ਤੇ ਪਾਲਕ ਬੀਜਤੀ ਤੇ ਹੁਣ ਇਹਨੂੰ ਮਿੱਟੀ ਉੱਪਰ ਪਾ ਦਿੰਦੇ ਹਾਂ ਪੋਲੀ ਪੋਲੀ ਜਿਹੀ। ਹੁਣ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੁਛ ਹੀ ਹੋ ਜਾਵੇ। ਪਹਿਲੀ ਵਾਰੀ ਲਾਏ ਤੇ।
ਕਿੱਦਣ ਦੇ ਲਾਉਣ ਨੂੰ ਫਿਰਦੇ ਆ।
ਸਹੀ ਗੱਲ, ਕਿਉਂਕਿ ਆਇਆ ਨਾ ਮੀਂਹ ਆ ਜਾਂਦਾ ਸੀਗਾ, ਥੋੜ੍ਹੇ ਜਿਹੇ ਦਿਨਾਂ ਬਾਅਦ ਤਾਂ ਮੀਂਹ ਆ ਜਾਂਦਾ ਸੀ। ਆਪਾਂ ਜਿੱਦਣ ਗੋਭੀ ਬੀਜੀ ਆ, ਉਹ ਸਾਰੀ ਵਿਚਾਰੀ ਮਿੱਟੀ 'ਚ ਦਬ
ਗੋਭੀ ਦਾ ਬੀਜ ਲਿਆਂਦਾ ਵੀ ਖਰਾਬ ਕਰਤਾ।
ਗੋਭੀ ਪਤਾ ਕਿੰਨੀ ਹੋ ਗਈ, ਰੋਜ਼ ਆਪਾਂ ਬਣਾਉਂਦੇ ਆ।
ਅੰਤ ਨਹੀਂ ਤਾਂ ਤੁਹਾਡੇ ਗੋਭੀ ਹੋਈ ਨਾ, ਇੰਨੇ ਨੇੜੇ ਥੋੜ੍ਹਾ ਲਾਉਂਦੇ ਹੁੰਦੇ ਗੋਭੀ ਨੂੰ।
ਫਿਰ ਤੁਸੀਂ ਲਾ ਦੇਣੀ ਸੀਗੀ, ਸਾਨੂੰ ਕਿਉਂ ਕਿਹਾ ਵਾ ਲਾ ਦਿਓ।
ਆਹ ਪੱਟਾਂ ਕਿੰਨੀਆਂ ਨੇ ਇਹਦਾ।
ਫਿਰ ਇਹ ਇਹ ਤਾਂ ਹੁਣ ਬਾਅਦ ਵਿੱਚ ਆਪਾਂ ਨੇ ਸਫਾਈ ਕੀਤੀ ਆ।
ਗੋਭੀ ਪਾਣੀ ਬਹੁਤ ਘੱਟ ਭਾਲਦੀ ਆ। ਲੈ ਸਫਾਈ ਕੀਤੀ, ਪਹਿਲਾਂ ਹੀ ਸਫਾਈ ਹੋਈ ਸੀਗੀ ਇੱਥੇ।
ਇੱਥੇ ਕਿੱਥੇ ਸਫਾਈ ਹੋਈ ਸੀ? ਕੱਲ੍ਹ ਮੈਂ ਕਰਕੇ ਗਈ ਆ ਤੇ ਫਿਰ ਤੁਸੀਂ ਅੱਜ kiaariyan ਬਣਾਤੀਆਂ। ਘਾਹ ਫੂਸ ਪਤਾ ਕਿੰਨਾ ਸੀ ਆ ਸਾਰਾ ਪਹਿਲਾਂ, ਕੱਲ੍ਹ ਪੱਟਿਆ।
ਆਹੋ
ਚੱਲ ਕੋਈ ਗੱਲ ਨਹੀਂ, ਹੋਰ ਲਿਆ ਕੇ ਲਾ ਲਾਂਗੇ ਆਪਾਂ।
ਆਹੋ, ਇਸੇ ਕੰਮ ਤੇ ਹੋ
ਹੁਣ ਜਦ ਰੱਬ ਨੇ ਮੀਂਹ ਪਾਤਾ, ਹੁਣ ਫਿਰ ਕੀ ਕਰ ਸਕਦੇ ਹਾਂ ਆਪਾਂ? ਉੱਥੇ ਤਾਂ ਕੁਛ ਨਹੀਂ ਕਰ ਸਕਦੇ। ਜੇ ਰੱਬ ਨਾ ਮੀਂਹ ਪਾਉਂਦਾ, ਹੋ ਸਕਦਾ ਵੀ ਸਾਰੀ ਗੋਭੀ ਹੋ ਹੀ ਜਾਂਦੀ, ਟੋਕਰਿਆਂ ਦੇ ਟੋਕਰੇ ਉਤਰਿਆ ਕਰਨੇ ਸੀਗੇ।
ਹੁਣ ਚੱਕ
ਆਪਾਂ ਨੇ ਜੀ ਇੱਥੇ ਕੱਲ੍ਹ ਜਿਹੜੀ ਪਾਲਕ, ਧਨੀਆ ਤੇ ਸਾਗ ਬੀਜਿਆ ਵਾ ਨਾ, ਉਹਨੂੰ ਕੱਲ੍ਹ ਤਾਂ ਪਾਣੀ ਲਾਇਆ ਨਹੀਂ ਹੈਗਾ। ਅੱਜ ਆਪਾਂ ਪਾਣੀ ਲਾਉਣ ਲੱਗ ਗਏ ਸੀਗੇ ਤੇ ਪਰ ਮੌਸਮ ਸੀਗਾ ਖਰਾਬ, ਤਾਂ ਕਰਕੇ ਆਪਾਂ ਨੇ ਸੋਚਿਆ ਵੀ ਪਹਿਲਾਂ ਨਾ ਹੀ ਪਾਣੀ ਲਾਈਏ ਵੀ ਮੀਂਹ ਨਾ ਪੈ ਜਾਵੇ। ਪਰ ਹੁਣ ਵੀ ਬੱਦਲ ਤਾਂ ਵੈਸੇ ਬਣਿਆ ਹੋਇਆ, ਪਰ ਆਪਣਾ ਇਹ ਲਾਉਣਾ ਵੀ ਜ਼ਰੂਰੀ ਸੀ ਪਾਣੀ, ਤਾਂਹੀਓ ਮਾੜਾ ਮੋਟਾ ਧਰਤੀ ਗਿੱਲੀ ਹੋਊਗੀ।
ਇਹਦੇ ਪਾਣੀ ਦੇ ਚਲਾਉਣਾ।
ਆਪਾਂ ਜੀ ਇੱਥੇ Mithe ਵੀ ਬੀਜਤੇ, ਪਾਲਕ, ਧਨੀਆ ਤੇ ਸਾਗ ਆਪਾਂ ਨੇ ਪਹਿਲੀਆਂ ਤਿੰਨ kiaariyan 'ਚ ਬੀਜਤਾ ਸੀ, ਇਹਨਾਂ 'ਚ ਹੁਣ ਆਪਾਂ ਨੇ Mithe ਬੀਜਤੇ। ਤੇ ਹੁਣ ਆਪਾਂ ਇਹਨਾਂ ਨੂੰ ਵੀ ਪਾਣੀ ਲਾ ਦਾਂਗੇ ਨਾ। ਆਹ ਆਪਾਂ ਨੇ ਲਾਇਆ ਸੀ ਜੀ ਆੜੂਆਂ ਦਾ ਬੂਟਾ, ਦੇਖੋ ਕਿੰਨਾ ਸੋਹਣਾ ਹਰਾ ਹੋ ਗਿਆ। ਹੁਣ ਮਿਰਚਾਂ ਦੁਬਾਰਾ ਤੋਂ ਹਰੀਆਂ ਹੋਣ ਲੱਗ ਗਈਆਂ। ਪਹਿਲਾਂ ਇਹਨਾਂ ਨੂੰ ਠੂਠੀ ਜਿਹੀ ਪੈ ਗਈ ਸੀਗੀ, ਹੁਣ ਵਧੀਆ ਫੁੱਲ ਆਉਂਦੇ ਨੇ। ਉੱਧਰ ਜੀ ਝੋਨੇ ਨੂੰ ਪਾਣੀ ਲੱਗ ਰਿਹਾ ਵਾ, ਮੋਟਰ ਚੱਲਦੀ ਹੈ ਖੇਤਾਂ ਵਿੱਚ।
ਆਪਾਂ ਜੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਆਪਾਂ ਮਿਲਦੇ ਹਾਂ ਫਿਰ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।